ਜੋ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਉਹਨਾਂ ਦੇ ਲਈ ਭਾਰਤ ਰਤਨ ਦੀ ਮੰਗ ਜੋ ਹੈ ਉਹ ਰੱਖੀ ਗਈ ਹੈ congress ਵੱਲੋਂ।
ਪਰ ਜੇ ਉਹਨਾਂ ਦੇ ਆਪਾਂ ਕੱਦ ਕਾਠ ਦੀ ਗੱਲ ਕਰੀਏ, ਦੇਸ਼ ਦੀ ਕੰਟਰੀਬਿਊਸ਼ਨ ਦੀ ਗੱਲ ਕਰੀਏ, ਤਾਂ ਮੈਂ ਸਮਝਦਾ ਕਿ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਡਾਕਟਰ ਮਨਮੋਹਨ ਸਿੰਘ ਦਾ ਸਤਿਕਾਰ ਬਣਦਾ ਹੈ। ਉਹ ਇੱਕ ਐਸੀ ਹਸਤੀ ਹੈ ਜਿਹੜੀ ਆਉਂਦੇ ਲੰਬੇ ਸਮੇਂ ਲਈ ਉਹਨਾਂ ਨੂੰ ਚੇਤੇ ਰੱਖਿਆ ਜਾਏਗਾ। ਔਰ ਪੰਜਾਬ ਵਿਧਾਨ ਸਭਾ 'ਚ ਪਿੱਛੇ congress ਨੇ ਆਵਾਜ਼ ਉਠਾਈ ਹੈ, ਮੈਂ ਸਮਝਦਾ ਕਿ ਦੂਜੀਆਂ ਧਿਰਾਂ ਨੂੰ ਵੀ ਇਸ ਮਾਮਲੇ ਤੇ ਸਹਿਮਤੀ ਹੋਣੀ ਚਾਹੀਦੀ ਹੈ ਔਰ ਸਮੁੱਚੇ ਪੰਜਾਬ ਵੱਲੋਂ ਮਨਮੋਹਨ ਸਿੰਘ ਲਈ ਆਵਾਜ਼ ਚੱਲਣੀ ਚਾਹੀਦੀ ਹੈ।
ਜੀ। partapbajwa ਨੇ ਵੱਡੀ ਗੱਲ ਕਹਿ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਆਪ ਦੇ ਕਈ ਵਿਧਾਇਕ ਸਾਡੇ ਸੰਪਰਕ ਵਿੱਚ ਨੇ।
ਦਿਲਚਸਪ ਗੱਲ ਕੀਤੀ, ਕਹਿੰਦੇ ਜਿਸ ਤਰ੍ਹਾਂ ਦਿਲਜੀਤ ਦੋਸਾਂਝ ਦੀ ਫਿਲਮ ਹੁੰਦੀ ਹੈ ਨਾ, ਉਹਦੇ ਲਈ ਐਡਵਾਂਸ ਬੁਕਿੰਗ ਹੋ ਜਾਂਦੀ ਹੈ, ਕਹਿੰਦੇ ਇਸ ਤਰੀਕੇ ਨਾਲ ਐਡਵਾਂਸ ਬੁਕਿੰਗ ਕਰਵਾ ਰਹੇ ਆ ਆਪ ਦੇ ਵਿਧਾਇਕ congress ਦੇ ਲਈ। ਜਿਹੜੇ ਵੱਡੇ ਇੱਦਾਂ ਦੇ ਬਿਆਨ ਦੇ ਰਹੀ ਹੈ, ਦਾਅਵੇ ਕਰ ਰਹੀ ਹੈ, ਉਸ ਨਜ਼ਰੀਏ ਤੋਂ ਦੇਖੇ ਜਾਣ ਦੀ ਲੋੜ ਹੈ ਕਿ ਬਾਜਵਾ ਨੇ ਇਹ ਗੱਲ ਕਹੀ ਹੈ ਕਿ ਲੱਗਦਾ ਹੈ ਕਿ ਆਪ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਰਹੀ ਹੈ ਤੇ ਆਪ ਦੇ ਵਿਧਾਇਕ ਵੀ congress ਵੱਲ ਆਉਣ ਲਈ ਤਿਆਰ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ news ਬਿਹਾਈਂਡ news. Punjab ਭਰ ਵਿੱਚ ਬਹੁਤ ਸਾਰੀਆਂ ਘਟਨਾਵਾਂ, ਬਹੁਤ ਸਾਰੀਆਂ ਖਬਰਾਂ ਇਸ ਵੇਲੇ ਚੱਲ ਰਹੀਆਂ ਨੇ। ਉਹਨਾਂ ਤਮਾਮ ਖਬਰਾਂ ਦੇ ਪਿੱਛੇ ਦੀ ਖਬਰ ਬਾਰੇ ਗੱਲਬਾਤ ਕਰਾਂਗੇ ਕਿ news ਦੇ ਬਿਹਾਈਂਡ news ਆਖਿਰ ਹੈ ਕੀ। ਤਾਂ ਇਸ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸਾਡੇ ਐਕਸਪਰਟ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਆ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਲਓ ਸਵਾਲ।
ਜੀ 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 ਪਹਿਲੇ ਸਵਾਲ ਤੇ ਆ ਜਾਂਦੇ ਹਾਂ। ਅੱਜ ਸੋਲ੍ਹਵੀਂ ਪੰਜਾਬ ਵਿਧਾਨ ਸਭਾ ਦਾ ਜੋ ਇਜਲਾਸ ਸੀ, ਸੈਸ਼ਨ ਸੀ, ਸਭ ਤੋਂ ਪਹਿਲਾਂ ਉਸ ਦੀ ਸ਼ੁਰੂਆਤੀ ਜੋ ਘਟਨਾਵਾਂ ਹੋਈਆਂ ਉਹਦੇ ਬਾਰੇ ਚਰਚਾ ਕਰ ਲੈਂਦੇ ਹਾਂ।
ਬਿਲਕੁਲ ਠੀਕ।
ਜੀ, ਸਭ ਤੋਂ ਪਹਿਲਾਂ ਤਾਂ ਸ਼ਰਧਾਂਜਲੀਆਂ ਦਿੱਤੀਆਂ ਗਈਆਂ ਜੀ, ਔਰ ਇਸੇ ਦੇ ਨਾਲ ਜੋ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਉਹਨਾਂ ਦੇ ਲਈ ਭਾਰਤ ਰਤਨ ਦੀ ਮੰਗ ਜੋ ਹੈ ਉਹ ਰੱਖੀ ਗਈ ਹੈ congress ਵੱਲੋਂ। ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ ਡਾਕਟਰ ਮਨਮੋਹਨ ਸਿੰਘ ਦੀ ਜਿੱਥੋਂ ਤੱਕ ਗੱਲ ਹੈ, ਬੇਸ਼ੱਕ ਉਹ congress ਵੱਲੋਂ ਆਏ ਸੀ ਔਰ ਪ੍ਰਧਾਨ ਮੰਤਰੀ ਬਣੇ, ਪਰ ਜੇ ਉਹਨਾਂ ਦੇ ਆਪਾਂ ਕੱਦ ਕਾਠ ਦੀ ਗੱਲ ਕਰੀਏ, ਦੇਸ਼ ਦੀ ਕੰਟਰੀਬਿਊਸ਼ਨ ਦੀ ਗੱਲ ਕਰੀਏ, ਤਾਂ ਮੈਂ ਸਮਝਦਾ ਕਿ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਡਾਕਟਰ ਮਨਮੋਹਨ ਸਿੰਘ ਦਾ ਸਤਿਕਾਰ ਬਣਦਾ ਹੈ। ਉਹ ਇੱਕ ਐਸੀ ਹਸਤੀ ਹੈ ਜਿਹੜੀ ਆਉਂਦੇ ਲੰਬੇ ਸਮੇਂ ਲਈ ਉਹਨਾਂ ਨੂੰ ਚੇਤੇ ਰੱਖਿਆ ਜਾਏਗਾ। ਜੋ ਉਹਨਾਂ ਦੀ ਕੰਟਰੀਬਿਊਸ਼ਨ ਹੈ, ਜੇ ਆਪਾਂ ਅੱਜ ਆਰਥਿਕ ਖੇਤਰ ਦੀ ਗੱਲ ਕਰਦੇ ਹਾਂ ਤਾਂ ਕਿਹਾ ਜਾਂਦਾ ਹੈ ਕਿ ਜੋ ਨਵੀਆਂ ਆਰਥਿਕ ਨੀਤੀਆਂ ਜਾਂ ਬਹੁਤ ਕੁਝ ਆਰਥਿਕ ਵਿਕਾਸ ਦੀ ਗੱਲ ਕੀਤੀ ਜਾ ਰਹੀ ਹੈ, ਉਹਦੀ ਨੀਂਹ ਜਾਂ ਜਿਹੜੀ ਬੁਨਿਆਦ ਹੈ ਉਹ ਡਾਕਟਰ ਮਨਮੋਹਨ ਸਿੰਘ ਹੋਣਾਂ ਨੇ ਰੱਖੀ।
ਔਰ ਉਹ ਸਾਰੀਆਂ ਪਾਰਟੀਆਂ 'ਚ ਉਨੇ ਹੀ ਪ੍ਰਵਾਨਿਤ ਸੀ, ਚਾਹੇ congress ਹੋਵੇ, ਭਾਜਪਾ ਹੋਵੇ, ਦੂਜੀਆਂ ਪਾਰਟੀਆਂ ਹੋਣ। ਖਾਸ ਤੌਰ ਤੇ ਜਦੋਂ ਆਪਾਂ ਪੰਜਾਬ ਦਾ ਜ਼ਿਕਰ ਕਰੀਏ ਤਾਂ ਪੰਜਾਬ ਲਈ ਤਾਂ ਮਾਣ ਵਾਲੀ ਗੱਲ ਹੈ। ਪੰਜਾਬ ਨਾਲ ਸੰਬੰਧ ਰੱਖਦੇ ਸੀ, ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਪ੍ਰੋਫੈਸਰ ਰਹੇ, ਪੰਜਾਬ ਨਾਲ ਉਹਨਾਂ ਦਾ ਬੜਾ ਮੋਹ ਸੀ, ਪਿਆਰ ਸੀ। ਤੇ ਸਮੁੱਚੇ ਤੌਰ ਤੇ ਆਪਾਂ ਦੇਸ਼ ਦੀ ਕੰਟਰੀਬਿਊਸ਼ਨ ਦੀ ਗੱਲ ਕਰੀਏ, ਜਦੋਂ ਆਪਾਂ ਭਾਰਤ ਰਤਨ ਦੇ ਅਵਾਰਡ ਦੀ ਗੱਲ ਕਰਦੇ ਹਾਂ ਤਾਂ ਡਿਜ਼ਰਵ ਕਰਦੇ ਹਾਂ ਇਸ ਗੱਲ ਲਈ। ਔਰ ਪੰਜਾਬ ਵਿਧਾਨ ਸਭਾ 'ਚ ਬੇਸ਼ੱਕ congress ਨੇ ਆਵਾਜ਼ ਉਠਾਈ ਹੈ, ਮੈਂ ਸਮਝਦਾ ਕਿ ਦੂਜੀਆਂ ਧਿਰਾਂ ਨੂੰ ਵੀ ਇਸ ਮਾਮਲੇ ਤੇ ਸਹਿਮਤੀ ਹੋਣੀ ਚਾਹੀਦੀ ਹੈ ਔਰ ਸਮੁੱਚੇ ਪੰਜਾਬ ਵੱਲੋਂ ਡਾਕਟਰ ਮਨਮੋਹਨ ਸਿੰਘ ਲਈ ਆਵਾਜ਼ ਚੱਲਣੀ ਚਾਹੀਦੀ ਹੈ, ਕੇਂਦਰ ਤੱਕ ਪਹੁੰਚਣੀ ਚਾਹੀਦੀ ਹੈ ਕਿ ਪੰਜਾਬ ਕੀ ਚਾਹੁੰਦਾ ਹੈ ਡਾਕਟਰ ਮਨਮੋਹਨ ਸਿੰਘ ਲਈ।
ਜੀ
ਜੀ
ਜੀ ਜੀ ਅੱਛਾ ਸਿੱਧੂ ਸਾਹਿਬ, ਇਸੇ ਦੇ ਨਾਲ ਅਗਰ ਅੱਜ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਹਲਚਲ ਤੇ ਹੰਗਾਮਾ ਵੀ ਵੇਖਣ ਨੂੰ ਮਿਲਿਆ। ਤਾਂ partapbajwa ਨੇ ਵੱਡੀ ਗੱਲ ਕਹਿ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਆਪ ਦੇ ਕਈ ਵਿਧਾਇਕ ਸਾਡੇ ਸੰਪਰਕ ਵਿੱਚ ਨੇ।
ਦੇਖੋ, partapbajwa ਵਿਰੋਧੀ ਧਿਰ ਦੇ ਆਗੂ ਆ, ਪਿਛਲੇ ਸਮੇਂ 'ਚ ਵੀ ਕਈ ਤਕੜੇ ਰਾਜਸੀ ਅਟੈਕ ਕਹਿ ਲਓ, ਵਿਅੰਗ ਕਹਿ ਲਓ, ਆਪ ਦੇ ਉੱਪਰ ਕੱਸਦੇ ਰਹਿੰਦੇ। ਤੇ ਅੱਜ ਵੀ ਹੁਣ ਜਦੋਂ ਐਨ ਉਸ ਮੌਕੇ ਤੇ ਜਦੋਂ ਵਿਸ਼ੇਸ਼ ਸੈਸ਼ਨ ਚੱਲ ਰਿਹਾ ਤਾਂ ਬਾਜਵਾ ਵੱਲੋਂ ਇਹ ਗੱਲ ਕਹਿਣੀ ਕਿ ਵੀ ਆਪ ਦੇ ਜਿਹੜੇ ਕਈ ਵਿਧਾਇਕ ਸਾਡੇ ਸੰਪਰਕ 'ਚ ਹੈ।
ਜੀ।
ਹਾਲਾਂਕਿ ਮੈਂ ਦੇਖ ਰਿਹਾ ਸੀ ਕਿ ਜਰਨਲਿਸਟਾਂ ਨੇ ਉਹਨਾਂ ਨੂੰ ਸਵਾਲ ਵੀ ਪੁੱਛਿਆ ਕਿ ਜੀ ਕਿੰਨੇ ਆ, ਕੌਣ ਆ, ਉਹ ਕਹਿੰਦੇ ਹੁਣ ਇਹ ਗਿਣਤੀ ਤਾਂ ਨਹੀਂ ਮੈਂ ਦੱਸਾਂਗਾ, ਪਰ ਕਹਿੰਦੇ ਪੱਕੀ ਗੱਲ ਹੈ ਕਿ, ਔਰ ਬੜੀ ਉਹਨਾਂ ਨੇ ਇੱਕ ਗੱਲ ਦਿਲਚਸਪ ਗੱਲ ਕੀਤੀ, ਕਹਿੰਦੇ ਜਿਸ ਤਰ੍ਹਾਂ ਦਿਲਜੀਤ ਦੋਸਾਂਝ ਦੀ ਫਿਲਮ ਹੁੰਦੀ ਹੈ ਨਾ, ਉਹਦੇ ਲਈ ਐਡਵਾਂਸ ਬੁਕਿੰਗ ਹੋ ਜਾਂਦੀ ਹੈ, ਕਹਿੰਦੇ ਇਸ ਤਰੀਕੇ ਨਾਲ ਐਡਵਾਂਸ ਬੁਕਿੰਗ ਕਰਵਾ ਰਹੇ ਆ ਆਪਦੇ ਵਿਧਾਇਕ congress ਦੇ ਲਈ। ਸੋ ਇਹ ਤਾਂ ਦਾਅਵਾ ਹੈਗਾ ਬਾਜਵਾ ਜੀ ਦਾ, ਕਿੰਨਾ ਕੁ ਸੱਚਾ ਹੈ ਕਿੰਨਾ ਕੁ ਸੱਚਾ ਨਹੀਂ, ਇਹ ਤਾਂ ਉਹੀ ਜਾਣਦੇ ਆ, ਪਰ ਵੱਡਾ ਇੱਕ ਵਿਅੰਗ ਕਹਿ ਲਓ, ਹਮਲਾ ਕਹਿ ਲਓ, ਉਹਨਾਂ ਨੇ ਜਿਹੜੀ ਪੰਜਾਬ ਦੀ ਹਾਕਮ ਧਿਰ ਹੈ aamadmiparty ਉਹਦੇ ਤੇ ਕੱਸਿਆ। ਔਰ ਖਾਸ ਤੌਰ ਤੇ ਇਹਦੀ ਅਹਿਮੀਅਤ ਇਸ ਕਰਕੇ ਹੋਰ ਵੀ ਵਧੇਰੇ ਹੋ ਜਾਂਦੀ ਹੈ ਜਦੋਂ ਆਪਾਂ ਦੇਖਦੇ ਹਾਂ ਕਿ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ 'ਚ ਆਪ ਨੂੰ ਖਾਸੀ ਤਗੜੀ ਕਰਾਰੀ ਹਾਰ ਹੋਈ ਹੈ।
ਜੀ।
ਉਸ ਤੋਂ ਬਾਅਦ ਹੁਣ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ 'ਚ congress ਜਿਹੜੀ ਮੁੱਖ ਵਿਰੋਧੀ ਧਿਰ ਹੈ ਤੇ ਮੁੱਖ ਵਿਰੋਧੀ ਧਿਰ ਇਸ ਵੇਲੇ ਆਪਣੇ ਆਪ ਨੂੰ ਦਾਅਵੇਦਾਰ ਦੇ ਤੌਰ ਤੇ ਦੇਖ ਰਹੀ ਹੈ ਕਿ ਅਗਲੀਆਂ ਜਿਹੜੀਆਂ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ, congress ਦਾ ਦਾਅਵਾ ਜੋ ਫੈਸਲਾ ਹੈ ਉਹ ਤਾਂ ਪੰਜਾਬੀਆਂ ਨੇ ਕਰਨਾ ਕਿ ਕੌਣ ਅੱਗੇ ਆਏਗਾ ਕੌਣ ਨਹੀਂ ਆਏਗਾ।
ਹੂੰ
ਪਰ congress ਉਸ ਮੱਦੇਨਜ਼ਰ ਹੀ ਜਿਹੜੇ ਵੱਡੇ ਇੱਦਾਂ ਦੇ ਬਿਆਨ ਦੇ ਰਹੀ ਹੈ, ਦਾਅਵੇ ਕਰ ਰਹੀ ਹੈ, ਉਸ ਨਜ਼ਰੀਏ ਤੋਂ ਦੇਖੇ ਜਾਣ ਦੀ ਲੋੜ ਹੈ ਕਿ ਬਾਜਵਾ ਨੇ ਇਹ ਗੱਲ ਕਹੀ ਹੈ ਕਿ ਲੱਗਦਾ ਹੈ ਕਿ ਆਪ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਰਹੀ ਹੈ ਤੇ ਆਪ ਦੇ ਵਿਧਾਇਕ ਵੀ congress ਵੱਲ ਆਉਣ ਲਈ ਤਿਆਰ ਹੈ। ਪਰ ਇੱਕ ਗੱਲ ਮੈਂ ਜ਼ਰੂਰ ਇੱਥੇ ਕਹਿਣਾ ਚਾਹਾਂਗਾ ਕਿ ਦੂਜੇ ਪਾਸੇ ਆਪ ਵਾਲੇ ਆਪ ਵਾਲੇ ਕਹਿੰਦੇ ਆ ਬਾਜਵਾ ਨੂੰ ਕਿ ਤੁਸੀਂ ਆਪਣੀ ਪੀੜ੍ਹੀ ਹੇਠਾਂ ਸੋਟਾ ਮਾਰੋ, ਦੇਖੋ ਤੁਹਾਡੀ ਹਾਲਤ ਕੀ ਹੈ, ਕਹਿੰਦੇ ਤੁਹਾਡੇ ਭਰਾ ਭਾਜਪਾ ਚਲੇ ਗਏ।
ਜੀ
ਔਰ ਖਾਸ ਤੌਰ ਤੇ ਅਮਨ ਅਰੋੜਾ ਨੇ ਤਾਂ ਬਕਾਇਦਾ ਟਵੀਟ ਕਰਕੇ ਗੱਲ ਕਹੀ ਆ partapbajwa ਬਾਰੇ ਕਿ ਤੁਸੀਂ ਜਿਹੜਾ ਹੈਗਾ ਬੰਗਲੌਰ ਦੇ ਵਿੱਚ ਕੀ ਕਰਨ ਗਏ ਸੀ, ਉਹ ਕਹਿੰਦੇ ਉੱਥੇ ਤੁਸੀਂ ਜਿਹੜੇ ਆਪ ਦੇ ਜਿਹੜਾ ਜਿੱਦਾਂ ਤੁਸੀਂ ਐਲੀਗੇਸ਼ਨ ਲਾ ਰਹੇ ਹੋ, ਇਸੇ ਤਰੀਕੇ ਨਾਲ ਕਹਿੰਦੇ ਭਾਜਪਾ ਦੇ ਤੁਸੀਂ ਵੱਡੇ ਆਗੂਆਂ ਨੂੰ ਮਿਲਣ ਗਏ ਸੀ, ਕਹਿੰਦੇ ਤੁਹਾਡਾ ਤਾਂ ਆਪ ਨਹੀਂ ਪਤਾ ਕਿ ਤੁਸੀਂ ਕੱਲ੍ਹ ਨੂੰ congress 'ਤੇ ਰਹਿਣਾ ਕਿ ਨਹੀਂ ਰਹਿਣਾ। ਸੋ ਇੱਕ ਦੂਜੇ ਦੇ ਖਿਲਾਫ ਮਿਹਣੋ ਮਿਹਣੀ ਜਿਹੜਾ ਆਪ ਤੇ partapbajwa ਹੋ ਰਹੇ ਆ।
ਜੀ
ਇਹ ਜ਼ਰੂਰ ਹੈ ਕਿ ਪੰਜਾਬ ਦਾ ਰਾਜਸੀ ਮਾਹੌਲ ਗਰਮਾਇਆ ਨਜ਼ਰ ਆ ਰਿਹਾ ਹੈ ਇਸ ਸਥਿਤੀ 'ਚ। ਜੀ
ਜੀ ਅੱਛਾ, ਸੈਸ਼ਨ ਦੇ ਵਿੱਚ ਡੇਰਾਬੱਸੀ ਦੇ ਜੋ ਵਿਧਾਇਕ ਨੇ ਕੁਲਜੀਤ ਰੰਧਾਵਾ, ਉਹਨਾਂ ਨੇ ਇੱਕ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ ਸ਼ੰਭੂ ਬਾਰਡਰ ਜੋ ਹੈ ਉਹ ਖੁੱਲ੍ਹਣਾ ਚਾਹੀਦਾ ਹੈ ਔਰ ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਲੋੜੀਂਦੇ ਕਦਮ ਚੱਕਣੇ ਚਾਹੀਦੇ ਨੇ, ਕਿਉਂਕਿ ਜੋ ਟ੍ਰੈਫਿਕ ਹੈ ਉਹ ਸਾਰਾ ਜ਼ੀਰਕਪੁਰ ਡੇਰਾਬੱਸੀ ਵੱਲ ਜੋ ਹੈ ਉਹ ਡਾਈਵਰਟ ਹੋ ਜਾਂਦਾ ਹੈ ਤੇ ਜਿਹਦੇ ਕਰਕੇ ਸੜਕਾਂ ਦੇ ਹਾਲ ਖਸਤਾ ਹੋ ਰਹੇ ਨੇ।
ਧੀਮਾਨ ਜੀ, ਜਦੋਂ ਆਪਾਂ ਸ਼ੰਭੂ ਤੇ ਖਨੌਰੀ ਬਾਰਡਰ ਦੀ ਗੱਲ ਵੀ ਕਰਾਂਗੇ, ਕਿਸ ਕਦਰ ਉਹਨਾਂ ਨੇ ਗੱਲ ਕੀਤੀ ਹੈ, ਪਰ ਇਹਦੇ ਨਾਲ ਕਿਧਰੇ ਪੰਜਾਬ ਦੀਆਂ ਸਮੁੱਚੀਆਂ ਸੜਕਾਂ ਦੀ, ਖਾਸ ਤੌਰ ਤੇ ਜਿਹੜੀਆਂ ਰੂਰਲ ਸੜਕਾਂ ਉਹਨਾਂ ਦੀ ਆਪਾਂ ਗੱਲ ਵੀ ਕਰਾਂਗੇ।
ਜੀ ਜੀ
ਜੇ ਆਪਾਂ ਸ਼ੰਭੂ ਤੇ ਖਨੌਰੀ ਬਾਰਡਰ ਦੀ ਗੱਲ ਕਰਦੇ ਹਾਂ, ਬਿਲਕੁਲ ਉਹਨੇ ਸਹੀ ਕਿਹਾ ਕਿ ਬਾਰਡਰ ਖੁੱਲ੍ਹਣਾ ਚਾਹੀਦਾ।
ਜੀ ਹੂੰ
ਅਕਸਰ ਆਪਾਂ ਕਿਸਾਨ ਆਗੂ ਨੂੰ ਸੁਣਦੇ ਹਾਂ, ਸਰਵਣ ਸਿੰਘ ਪੰਧੇਰ ਹੋਣ, ਦੂਜੇ ਕਿਸਾਨ ਆਗੂ ਹੋਣ, ਉਹ ਲਗਾਤਾਰ ਕਹਿੰਦੇ ਕਿ ਅਸੀਂ ਤਾਂ ਰਸਤੇ ਬੰਦ ਨਹੀਂ ਕੀਤੇ, ਰਸਤਾ ਬੰਦ ਕੀਤਾ ਹਰਿਆਣਾ ਸਰਕਾਰ ਨੇ, ਬਦਨਾਮ ਕੀਤਾ ਜਾ ਰਿਹਾ ਕਿਸਾਨ ਅੰਦੋਲਨ ਨੂੰ। ਉਹ ਕਹਿੰਦੇ ਕਿ ਪਿਛਲੇ ਸਮੇਂ 'ਚ ਵੱਡਾ ਨੁਕਸਾਨ ਹੋਇਆ, ਅਰਬਾਂ ਰੁਪਏ ਦਾ ਨੁਕਸਾਨ ਹੋਇਆ, ਇਹਦੇ ਲਈ ਜ਼ਿੰਮੇਵਾਰ ਸਿੱਧੇ ਤੌਰ ਤੇ ਹਰਿਆਣਾ ਸਰਕਾਰ ਹੈ, ਪਰ ਬਦਨਾਮੀ ਜਿਹੜੀ ਮੜ੍ਹੀ ਜਾ ਰਹੀ ਆ ਉਹ ਕਿਸਾਨ ਆਗੂਆਂ ਦੇ ਸਿਰ, ਕਿਉਂਕਿ ਕਹਿੰਦੇ ਰਸਤੇ ਬੰਦ ਹੈ, ਕਾਰੋਬਾਰ ਬੰਦ ਹੈ, ਉਹਦਾ ਨੁਕਸਾਨ ਹਰਿਆਣਾ ਨੂੰ ਵੀ ਹੋ ਰਿਹਾ।
ਜੀ ਹੂੰ ਜੀ
ਅੰਬਾਲੇ ਦੇ ਜਿਹੜੇ ਕਾਰੋਬਾਰੀ ਆ ਉਹ ਵੱਡੇ ਪਰੇਸ਼ਾਨ ਹੈ। ਇੱਦਾਂ ਜੇ ਪਟਿਆਲੇ ਵੱਲ ਆ ਕੇ ਦੇਖੀਏ ਤਾਂ ਪਟਿਆਲੇ ਵੱਲ ਜਿਹੜੇ ਕਸਬੇ ਹੈ, ਸ਼ਹਿਰ ਹੈ, ਉਹ ਵੀ ਪਰੇਸ਼ਾਨ ਹੈ, ਉਹਨਾਂ ਦੇ ਸਾਰਿਆਂ ਦੇ ਕਾਰੋਬਾਰ ਤੇ ਅਸਰ ਪੈ ਰਿਹਾ। ਪਰ ਉਹਦੇ ਲਈ ਜ਼ਿੰਮੇਵਾਰ ਜਿਹੜੀ ਹੈਗੀ ਆ ਹਰਿਆਣਾ ਦੀ ਸਰਕਾਰ ਹੈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਉਹ ਕਹਿੰਦੇ।
ਜੀ
ਸੋ ਇਸ ਕਰਕੇ ਸਥਿਤੀ ਇਹ ਬਣੀ ਵੀ ਆ। ਹੁਣ ਜਦੋਂ ਆਪਾਂ ਡੇਰਾਬੱਸੀ ਦੇ ਵਿਧਾਇਕ ਦੀ ਗੱਲ ਕਰਦੇ ਹਾਂ, ਉਹਨਾਂ ਨੇ ਵਿਧਾਨ ਸਭਾ 'ਚ ਮਾਮਲਾ ਉਠਾਇਆ, ਉਹਨੇ ਸਹੀ ਕਿਹਾ ਕਿ ਰਸਤਾ ਖੁੱਲ੍ਹਣਾ ਚਾਹੀਦਾ, ਪਰ ਰਸਤਾ ਖੁੱਲ੍ਹਣ ਦਾ ਮਾਮਲਾ ਉਹਨਾਂ ਦਾ ਪੰਜਾਬ ਦੇ ਹੱਥ 'ਚ ਹੈ। ਇਹ ਰਸਤਾ ਤਾਂ ਖੁੱਲ੍ਹੇਗਾ ਕੇਂਦਰ ਦੀ ਸਹਿਮਤੀ ਨਾਲ ਤੇ ਜਾਂ ਖੁੱਲ੍ਹੇਗਾ ਹਰਿਆਣਾ ਦੀ ਸਹਿਮਤੀ ਨਾਲ।
ਜੀ ਜੀ
ਹਾਂ, ਇਹ ਗੱਲ ਜ਼ਰੂਰ ਆਪਾਂ ਨੂੰ ਇਹਦਾ ਨੋਟਿਸ ਲੈਣਾ ਬਣਦਾ ਜੋ ਉਹਨਾਂ ਨੇ ਸੜਕਾਂ ਦੀ ਗੱਲ ਕੀਤੀ ਹੈ। ਮੈਂ ਡੇਰਾਬੱਸੀ ਦੇ ਵਿਧਾਇਕ ਨੂੰ ਮੈਂ ਵੀ ਸੁਣ ਰਿਹਾ ਸੀ ਜਦੋਂ ਸਦਨ 'ਚੋਂ ਗੱਲ ਕਰ ਰਹੇ ਸੀ, ਉਹ ਕਹਿੰਦੇ ਡੇਰਾਬੱਸੀ ਜਿਹੜਾ ਹੈਗਾ ਉਹ ਪੰਜਾਬ ਦਾ ਮੁੱਖ ਦੁਆਰ ਹੈ, ਜੋ ਦਿੱਲੀ ਵਾਲੇ ਪਾਸੇ ਤੋਂ ਆਈਦਾ, ਕਹਿੰਦੇ ਮੁੱਖ ਦੁਆਰ ਹੈ ਡੇਰਾਬੱਸੀ।
ਜੀ
ਤੇ ਡੇਰਾਬੱਸੀ ਦੇ ਕਹਿੰਦੇ ਜਿਹੜੀਆਂ ਲਿੰਕ ਸੜਕਾਂ ਹੈ ਸਾਰੀਆਂ ਦੀ ਮਾੜੀ ਹਾਲਤ ਹੈ, ਸਾਰੀਆਂ ਟੁੱਟੀਆਂ ਪਈਆਂ, ਕਿਸੇ ਇੱਕ ਸੜਕ ਦੀ ਵੀ ਚੰਗੀ ਹਾਲਤ ਨਹੀਂ। ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪੂਰੇ ਹਲਕੇ ਬਾਰੇ ਵਿਧਾਇਕ ਕਹਿ ਰਿਹਾ, ਵਿਧਾਇਕ ਵੀ ਕਿਸੇ ਹੋਰ ਪਾਰਟੀ ਦਾ ਨਹੀਂ ਕਹਿ ਰਿਹਾ, ਉਹਨਾਂ ਦੀ ਆਪਣੀ ਪਾਰਟੀ ਦਾ ਵਿਧਾਇਕ ਕਹਿ ਰਿਹਾ ਕਿ ਕਿੱਦਾਂ ਦੀ ਮਾੜੀ ਹਾਲਤ ਹੈ।
ਜੀ
ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਰੂਰਲ ਸੜਕਾਂ ਦਾ। ਇਹਦੇ ਬਾਰੇ ਮੈਂ ਇੱਕ ਦੋ ਐਗਜ਼ਾਮਪਲ ਹੋਰ ਵੀ ਦੇਣੀਆਂ ਚਾਹਾਂਗਾ ਕਿ ਕਿਸ ਕਦਰ ਜਿਹੜਾ ਹੈਗਾ ਪੰਜਾਬ ਦਾ ਪੇਂਡੂ ਮਾਹੌਲ ਆ ਰੁਲਿਆ ਗਿਆ, ਪੇਂਡੂ ਸੜਕਾਂ ਰੁਲ ਗਈਆਂ।
ਜੀ
ਇਹ ਗੱਲ ਮੈਂ ਕਹਾਂਗਾ, ਜਿੱਦਾਂ ਡੇਰਾਬੱਸੀ ਦੀ ਗੱਲ ਕੀਤੀ, ਆਪਾਂ ਦੂਜੇ ਪਾਸੇ ਜਾਈਏ ਮਾਝੇ 'ਚ ਮਜੀਠਾ, ਮਜੀਠਾ ਹਲਕੇ 'ਚੋਂ congress ਦੀ ਜਿੱਦਾਂ ਆਪਾਂ ਜ਼ਿਕਰ ਕੀਤਾ, ਦੂਜੇ ਆਗੂਆਂ ਦਾ ਜ਼ਿਕਰ ਕੀਤਾ ਕਿ ਕਿੱਦਾਂ ਸਵਾਲ ਉਠਾ ਰਿਹਾ, ਇੱਦਾਂ ਮਜੀਠਾ ਜਿਹੜਾ ਹੈਗਾ ਉੱਥੇ ਇਕਲੌਤੀ ਵਿਧਾਇਕਾ ਜਿਹੜੀ ਹੈਗੀ ਆ akalidal ਦੀ ਇਸ ਵੇਲੇ ਸਦਨ 'ਚ ਹਾਜ਼ਰ ਸੀ, ਅਕਾਲੀ ਆਗੂ ਵੱਲੋਂ ਵੀ ਇਹ ਸਵਾਲ ਉਠਾਇਆ ਗਿਆ ਕਿ ਮਜੀਠਾ ਹਲਕੇ ਦੀਆਂ ਸੜਕਾਂ ਜਿਹੜੀਆਂ ਗਾ ਉਹਨਾਂ ਦਾ ਬਹੁਤ ਮਾੜਾ ਹਾਲ ਹੈ। ਇਹ ਗੱਲ ਆਪਾਂ ਕਰਦੇ ਹਾਂ ਮਜੀਠਾ ਦੀ। ਇੱਦਾਂ ਹੀ ਜੇ ਆਪਾਂ ਆਈਏ ਮਾਲਵੇ 'ਚ, ਮਾਲਵੇ 'ਚ ਕਈ ਵਿਧਾਇਕਾਂ ਨੇ ਵੀ ਸਵਾਲ ਉਠਾਏ ਕਿ ਜੋ ਸੜਕਾਂ ਦਾ ਲਿੰਕ ਸੜਕਾਂ ਦਾ ਹਾਲਤ ਹੈ ਬਹੁਤ ਮਾੜੀ ਹੈ, ਲੰਬੇ ਸਮੇਂ ਤੋਂ ਟੁੱਟੀਆਂ। ਖਾਸ ਤੌਰ ਤੇ ਮੈਂ ਐਗਜ਼ਾਮਪਲ ਜਿਹੜਾ ਦਰਸ਼ਕਾਂ ਸਾਹਮਣੇ ਰੱਖਣਾ ਚਾਹਾਂਗਾ, ਗੁਰੂ ਗੋਬਿੰਦ ਸਿੰਘ ਮਾਰਗ ਬੜਾ ਇਤਿਹਾਸਕ ਮਾਰਗ ਹੈ, ਜਿਹੜਾ ਦੀਨਾ ਸਾਹਿਬ ਇਤਿਹਾਸਕ ਨਗਰ ਹੈ ਉੱਥੋਂ ਨਿਕਲ ਕੇ ਜਾਂਦਾ ਹੈ।
ਜੀ। ਹੂੰ
ਉਸ ਇਤਿਹਾਸਕ ਮਾਰਗ ਦੀ ਹਾਲਤ ਇਹ ਹੈ ਕਿ ਉੱਥੋਂ ਦੀ ਲੰਘਣਾ ਮੁਸ਼ਕਲ ਹੋਇਆ ਪਿਆ, ਸੜਕਾਂ ਤੇ ਵੱਡੇ ਵੱਡੇ ਟੋਏ ਖੱਡੇ ਪਏ ਹੋਏ ਆ, ਗੱਡੀ ਨਿਕਲ ਨਹੀਂ ਸਕਦੀ।
ਹੂੰ ਜੀ
ਅਗਲੇ ਦਿਨਾਂ 'ਚ ਪਿਛਲੇ ਸਮੇਂ 'ਚ ਜਦੋਂ ਬਾਰਿਸ਼ਾਂ ਨਿਕਲ ਕੇ ਗਈਆਂ ਰਸਤਾ ਬੰਦ, ਆਉਣ ਵਾਲਾ ਦਿਨ ਫੇਰ ਬਾਰਿਸ਼ਾਂ ਵਾਲੇ ਆਉਣੇ ਆ ਤਾਂ ਉਦੋਂ ਫੇਰ ਰਸਤੇ ਬੰਦ। ਸੋ ਪੰਜਾਬ ਸਮੁੱਚੇ ਤੌਰ ਤੇ ਜੋ ਦੇਖ ਰਹੇ ਹਾਂ, ਵੇਖੋ ਪੋਲੀਟੀਕਲ ਤੌਰ ਤੇ ਆਪਾਂ ਜਿੱਦਾਂ ਗੱਲ ਕੀਤੀ ਆ, ਬਾਜਵਾ ਕੀ ਕਹਿੰਦੇ ਆ, ਅਮਨ ਅਰੋੜਾ ਕੀ ਕਹਿੰਦੇ ਆ, congress ਕੀ ਆਖਦੀ ਹੈ, ਭਾਜਪਾ ਕੀ ਆਖਦੀ ਹੈ, ਪੋਲੀਟੀਕਲ ਮੁੱਦੇ ਇੱਕ ਦੂਜੇ ਦੇ ਅਟੈਕ ਕਰਦੇ ਰਹਿੰਦੇ ਆ।
ਜੀ।
ਪਰ ਜੇ ਆਪਾਂ ਨਿਰਪੱਖ ਹੋ ਕੇ ਦੇਖੀਏ ਤਾਂ ਸਾਰੇ ਵਿਧਾਇਕ ਕਹਿ ਰਹੇ ਆ ਪਾਰਟੀ ਲਾਈਨ ਤੋਂ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਜੇ ਮੈਂ ਸੁਣਿਆ ਪੂਰੇ ਜਿਹੜੇ ਪੰਜਾਬ ਦੇ ਵਿਧਾਇਕਾਂ ਨੂੰ ਜਿੰਨੇ ਕੁ ਉੱਥੇ ਸੜਕਾਂ ਦੇ ਬਾਰੇ ਚ ਬੋਲੇ ਆ, ਸਭ ਨੇ, ਚਾਹੇ ਆਪ ਵਾਲਾ ਚਾਹੇ congress ਵਾਲਾ ਚਾਹੇ ਕਿਸੇ ਹੋਰ ਧਿਰ ਵਾਲੇ ਆ, ਉਹਨੇ ਸਭ ਨੇ ਇੱਕੋ ਗੱਲ ਕਹੀ ਕਿ ਲਿੰਕ ਸੜਕਾਂ ਦੀ ਮਾੜੀ ਹਾਲਤ ਹੈ। ਹੁਣ ਸਥਿਤੀ ਕੀ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਜੇ ਆਪਾਂ ਦੇਖੀਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਕਈ ਪੱਤਰ ਲਿਖ ਚੁੱਕੇ ਆ ਕੇਂਦਰ ਨੂੰ ਕਿ ਸਾਡਾ ਰੂਰਲ ਡਿਵੈਲਪਮੈਂਟ ਫੰਡ ਹੈ, ਜਿਹੜਾ ਪੇਂਡੂ ਵਿਕਾਸ ਫੰਡ ਹੈ, ਉਹ ਜਾਰੀ ਕੀਤਾ ਜਾਵੇ, ਸਾਨੂੰ ਸੜਕਾਂ ਦੀ ਬੇਹੱਦ ਲੋੜ ਆ, ਫੰਡ ਸਾਡੇ ਕੋਲੇ ਹੈ ਨਹੀਂ।
ਜੀ
ਸੋ ਕੇਂਦਰ ਉਲਟਾ ਜਿਹੜਾ ਪੰਜਾਬ ਨੂੰ ਦੋਸ਼ੀ ਠਹਿਰਾ ਰਿਹਾ ਕਿ ਫੰਡਾਂ ਦੀ ਦੁਰਵਰਤੋਂ ਹੁੰਦੀ ਹੈ। ਹੁਣ ਪੰਜਾਬੀਆਂ ਦਾ ਕੀ ਕਸੂਰ ਹੈ ਜਿਹੜੇ ਪਿੰਡਾਂ 'ਚ ਵਸਦੇ ਆ? ਕੇਵਲ ਆਵਾਜਾਈ ਦਾ ਮਾਮਲਾ ਨਹੀਂ, ਬਲਕਿ ਸਮੁੱਚੇ ਪੰਜਾਬ ਦੇ ਜਿੰਨੇ ਪਿੰਡ ਹੈ ਉਹ ਮਾਰਕੀਟ ਦੇ ਨਾਲ, ਮੰਡੀਆਂ ਨਾਲ ਲਿੰਕ ਸੜਕਾਂ ਰਾਹੀਂ ਜੁੜੇ ਹੈ। ਕੋਈ ਜ਼ਮਾਨਾ ਸੀ ਜਦੋਂ ਮੰਡੀਆਂ ਨੂੰ ਲਿੰਕ ਸੜਕਾਂ ਨਾਲ ਜੋੜਿਆ ਗਿਆ ਸੀ, ਪਿੰਡਾਂ ਨਾਲ ਜੋੜਿਆ ਗਿਆ ਸੀ, ਤਾਂ ਕਿ ਸਿੱਧੇ ਤੌਰ ਤੇ ਅਨਾਜ ਜਿਹੜਾ ਹੈਗਾ ਜਾਂ ਹੋਰ ਢੋਆ ਢੁਆਈ ਦਾ ਸਾਧਨ ਹੈ ਉਹ ਸਿੱਧੇ ਤੌਰ ਤੇ ਮੰਡੀਆਂ 'ਚ ਕਿਸਾਨ ਲੈ ਕੇ ਆ ਸਕਣ। ਸੋ ਸਾਰਾ ਹੀ ਉਹ ਜਿਹੜਾ ਹੈਗਾ ਤਬਾਹ ਹੋਇਆ ਪਿਆ। ਮੈਂ ਬਲਕਿ ਇਹ ਕਹਿਣਾ ਚਾਹੁੰਦਾ ਹਾਂ ਕਿ ਇਸ ਮੁੱਦੇ ਤੇ ਦੇਖੋ, ਪੰਜਾਬ ਵਿਧਾਨ ਸਭਾ ਦੇ ਸੈਸ਼ਨ ਬਾਰੇ ਆਪਾਂ ਸਵਾਲ ਜਵਾਬ ਗੱਲਬਾਤ ਕਰ ਰਹੇ ਹਾਂ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਇਸ ਮਾਮਲੇ 'ਚ ਕੇਂਦਰ ਨੂੰ ਕਹਿਣ ਦੀ ਲੋੜ ਹੈ ਮਤਾ ਲਿਆ ਕੇ ਕਿ ਕਿਉਂ ਤੁਸੀਂ ਪੰਜਾਬ ਨੂੰ ਤਬਾਹ ਕਰਨ ਲੱਗੇ ਹੋ, ਰੂਰਲ ਡਿਵੈਲਪਮੈਂਟ ਫੰਡ ਜਾਰੀ ਕੀਤਾ ਜਾਵੇ, ਪੰਜਾਬ ਦੇ ਪਿੰਡਾਂ ਦੇ ਲਈ ਸੜਕਾਂ ਲਈ ਜਿਹੜੇ ਫੰਡਸ ਆ ਮੁਹੱਈਆ ਕੀਤੇ ਜਾ ਸਕਣ, ਤਾਂ ਕਿ ਪਿੰਡਾਂ 'ਚ ਵੀ ਰਹਿਣ ਜੋਗੀ ਹਾਲਤ ਲੋਕਾਂ ਦੀ ਬਣ ਸਕੇ।
ਜੀ
ਜੀ
ਜੀ। ਸਿੱਧੂ ਸਾਹਿਬ, ਇਸੇ ਦੇ ਨਾਲ ਅਗਲੀ ਖਬਰ ਲੈ ਲੈਂਦੇ ਹਾਂ। ਅਮਨ ਅਰੋੜਾ ਨੇ ਚੇਤਾਵਨੀ ਦਿੱਤੀ ਹੈ ਤਮਾਮ ਉਹਨਾਂ ਭ੍ਰਿਸ਼ਟ ਅਫਸਰਾਂ ਨੂੰ ਜੋ ਕਿ ਇਨਕਮ ਸਰਟੀਫਿਕੇਟ ਨੂੰ ਲੈ ਕੇ ਘੁਟਾਲਾ ਕਰਦੇ ਨੇ।
ਬਿਲਕੁਲ, ਅਕਸਰ ਹੀ ਬਹੁਤ ਸਾਰੇ ਮੌਕਿਆਂ ਤੇ ਮੈਂ ਦੇਖਦਾ ਹਾਂ ਕਿ ਆਮ ਆਦਮੀ ਪਾਰਟੀ ਦੇ ਆਗੂ ਆ, ਚਾਹੇ ਵਜ਼ੀਰ ਹੈ, ਮੁੱਖ ਮੰਤਰੀ ਭਗਵੰਤ ਮਾਨ ਹੋਣ, ਅਮਨ ਅਰੋੜਾ ਦੇਖੋ ਆਪ ਦੇ ਪ੍ਰਧਾਨ ਵੀ ਹੈ, ਕੈਬਨਿਟ ਮੰਤਰੀ ਵੀ ਹੈ, ਉਹਨਾਂ ਨੇ ਇੱਕ ਮਿਸਾਲ ਦਿੰਦਿਆਂ ਗੱਲ ਕਹੀ ਕਿ ਦੇਖੋ ਭ੍ਰਿਸ਼ਟਾਚਾਰ ਦੇ ਮਾਮਲੇ ਤੇ ਉਹ ਕਹਿੰਦੇ ਸਦਨ ਚੋਂ ਮੈਂ ਇਹ ਗੱਲ ਕਹਿ ਰਿਹਾ ਜੇ ਕਿਸੇ ਨੇ ਵੀ ਕਿਸੇ ਨੂੰ ਕੋਈ ਸਰਟੀਫਿਕੇਟ ਜਾਰੀ ਕਰਨਾ ਹੈ, ਕਿਸੇ ਗਰੀਬ ਨੂੰ ਕੋਈ ਸਰਟੀਫਿਕੇਟ ਦੀ ਲੋੜ ਹੈ, ਉਹਦੇ 'ਚ ਕੋਈ ਆਨਾਕਾਨੀ ਕਰੀ ਤਾਂ ਫਿਰ ਇਹ ਸਮਝ ਲਓ ਕਿ ਤਨਖਾਹ ਦੀ ਥਾਂ ਤੁਸੀਂ ਪੈਨਸ਼ਨ ਤੇ ਆ ਸਕਦੇ ਹੋ।
ਜੀ। ਜੀ।
ਕਿਉਂਕਿ ਮਾਮਲਾ ਕਿਸੇ ਦੀ ਪੈਨਸ਼ਨ ਲੱਗਣ ਦਾ ਸੀ, ਉਹਦੇ ਬਾਰੇ ਇੱਕ ਤਹਿਸੀਲਦਾਰ ਸੀ, ਉਹਨੇ ਕਿਹਾ ਨਹੀਂ ਜੀ ਇੰਨੀ ਇਹ ਗੱਲ ਹੋ ਨਹੀਂ ਸਕਦੀ, ਅਸੀਂ ਜਾਰੀ ਨਹੀਂ ਕਰ ਸਕਦੇ, ਇੰਨੀ ਹੱਦ ਤੋਂ ਘੱਟ ਅਸੀਂ ਪੈਨਸ਼ਨ ਲਈ ਕੋਈ ਸਰਟੀਫਿਕੇਟ ਜਾਰੀ ਨਹੀਂ ਕਰ ਸਕਦੇ, ਜਿਹਦੀ ਆਮਦਨ ਇੰਨੀ ਹੋਏਗੀ ਉਹ ਤੋਂ ਉੱਪਰ ਜਾਰੀ ਕਰ ਸਕਦੇ ਹਾਂ।
ਜੀ
ਸੋ ਅਮਨ ਅਰੋੜਾ ਨੇ ਬਕਾਇਦਾ ਜਿਹੜਾ ਹੈਗਾ ਵਿਧਾਨ ਸਭਾ ਚੋਂ ਇਹ ਚੁਣੌਤੀ ਦਿੱਤੀ ਹੈ ਉਹਦੇ ਅਧਿਕਾਰੀਆਂ ਨੂੰ ਕਿ ਚੇਤੇ ਰੱਖੋ, ਜੇ ਉਹੋ ਜਿਹੀ ਗੱਲ ਕਰੋਗੇ ਤਾਂ ਛੇਤੀ ਤੁਸੀਂ ਤਨਖਾਹ ਤੋਂ ਪੈਨਸ਼ਨ ਤੇ ਆ ਸਕਦੇ ਹੋ। ਇਹ ਲਲਕਾਰ ਤਾਂ ਵੱਡੀ ਅਮਨ ਅਰੋੜਾ ਦੀ, ਪਰ ਦੇਖਿਆ ਜਾਏਗਾ ਕਿ ਅਮਲੀ ਤੌਰ ਤੇ ਕਿੰਨਾ ਕੁ ਜਾਮਾ ਅਮਲੀ ਰੂਪ ਪਹਿਨਾਇਆ ਜਾਂਦਾ ਹੈ, ਕਿਉਂਕਿ ਉਸੇ ਵਿਧਾਨ ਸਭਾ ਦੇ ਅੰਦਰ ਹੀ ਜਿਹੜੇ ਵਿਰੋਧੀ ਧਿਰ ਦੇ ਆਗੂ ਆ ਲਗਾਤਾਰ ਭ੍ਰਿਸ਼ਟਾਚਾਰ ਦੀਆਂ ਗੱਲਾਂ ਕਰ ਰਹੇ ਆ ਕਿ ਭ੍ਰਿਸ਼ਟਾਚਾਰ ਵੱਧ ਰਿਹਾ, ਫੈਲ ਰਿਹਾ।
ਜੀ
ਅਮਨ ਅਰੋੜਾ ਦਾ ਇਸ ਮੁੱਦੇ ਤੇ ਸਟੈਂਡ ਲੈਣਾ, ਕਿਸੇ ਅਧਿਕਾਰੀਆਂ ਨੂੰ ਚੁਣੌਤੀ ਦੇਣਾ ਆਪਣੇ ਆਪ 'ਚ ਇੱਕ ਚੰਗੀ ਗੱਲ ਹੈ, ਪਰ ਇਹ ਦੇਖਣ ਦੀ ਲੋੜ ਹੈ ਕਿ ਅਮਲੀ ਤੌਰ ਤੇ ਜਾਮਾ ਇਹਨਾਂ ਮਾਮਲਿਆਂ ਦੇ ਵਿੱਚ ਜਿਹੜੇ ਬਿਆਨ ਹੈ ਕਿੰਨਾ ਕੁ ਪਹਿਨਾਇਆ ਜਾਏਗਾ, ਤਾਂ ਕਿ ਪੰਜਾਬੀ ਜਿਹੜੇ ਹੈਗੇ ਆ ਚਾਹੁੰਦੇ ਜੇ ਭ੍ਰਿਸ਼ਟਾਚਾਰ ਮੁਕਤ ਸਮਾਜ ਦੀ ਆਪਾਂ ਸੁਸਾਇਟੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਲਈ ਸਮੇਂ ਦੀ ਸਰਕਾਰ ਆ ਉਸਦੀ ਅਹਿਮ ਭੂਮਿਕਾ। ਵਿਰੋਧੀ ਧਿਰਾਂ ਦਾ ਤਾਂ ਦੇਖੋ ਉਹਨਾਂ ਨੇ ਸਵਾਲ ਚੁੱਕਣੇ ਆ ਸਦਨ ਦੇ ਅੰਦਰ ਵੀ ਤੇ ਸਦਨ ਦੇ ਬਾਹਰ ਵੀ, ਜ਼ਿੰਮੇਵਾਰੀ ਘੁਮਾ ਫਿਰਾ ਕੇ ਮੁੜ ਕੇ ਹਾਕਮ ਧਿਰ ਤੇ ਆ ਜਾਂਦੀ ਹੈ। ਦੇਖਿਆ ਜਾਏਗਾ ਕਿ ਹਾਕਮ ਧਿਰ ਕਿਸ ਕਦਰ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਜ਼ਿੰਮੇਵਾਰੀ ਨਿਭਾਉਂਦੀ ਹੈ। ਬਿਆਨ ਜ਼ਰੂਰ ਆਪਾਂ ਦੇਖਣ ਨੂੰ ਮਿਲਦੇ ਆ ਇਹਨਾਂ ਦੇ। ਜੀ
ਜੀ ਸਿੱਧੂ ਸਾਹਿਬ, ਅਗਲੀ ਖਬਰ ਕਿਸਾਨ ਆਗੂਆਂ ਨੂੰ ਲੈ ਕੇ ਲੈ ਲੈਂਦੇ ਆ ਕਿ ਪਹਿਲਾਂ ਤਾਂ ਇੱਕ ਮੰਚ ਤੇ ਇਕੱਠੇ ਹੋਣਾ ਹੀ ਬਹੁਤ ਵੱਡੀ ਗੱਲ ਸੀ, ਉਸ ਤੋਂ ਬਾਅਦ ਕੇਂਦਰ ਨਾਲ ਵੀ ਤਮਾਮ ਜੋ ਜਥੇਬੰਦੀਆਂ ਨੇ ਉਹ ਮੀਟਿੰਗ ਦੇ ਵਿੱਚ ਇੱਕ ਨਜ਼ਰ ਆਈਆਂ, ਪਰ ਹੁਣ ਵਖਰੇਵੇਂ ਮੁੜ ਤੋਂ ਪੈਣੇ ਸ਼ੁਰੂ ਹੋ ਗਏ ਲੱਗਦੇ ਨੇ, ਕਿਉਂਕਿ ਬਲਬੀਰ ਸਿੰਘ ਰਾਜੇਵਾਲ ਨੇ ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਆਗੂ ਬੈਠੇ ਨੇ ਉਹਨਾਂ ਤੇ ਇਹ ਇਲਜ਼ਾਮ ਲਗਾਇਆ ਕਿ ਉਹ ਪੱਚੀ ਤੋਂ ਤੀਹ ਪਰਸੈਂਟ ਤੇ ਵੀ ਫਸਲਾਂ ਜੋ ਸਿੱਟਣ ਨੂੰ ਤਿਆਰ ਨੇ, ਉਹ ਖਰੀਦ ਲਈ ਤਿਆਰ ਨੇ।
ਦੇਖੋ, ਜਿੱਥੋਂ ਤੱਕ ਕਿਸਾਨ ਆਗੂਆਂ ਦੀ ਏਕਤਾ ਦਾ ਸਵਾਲ ਹੈ, ਬੜਾ ਸੰਵੇਦਨਸ਼ੀਲ ਮਾਮਲਾ ਹੈਗਾ।
ਜੀ
ਇਸ ਮਾਮਲੇ ਤੇ ਸਮੁੱਚੀਆਂ ਜਿਹੜੀਆਂ ਕਿਸਾਨਾਂ ਦੀਆਂ ਹਿਤੈਸ਼ੀ ਧਿਰਾਂ ਉਹ ਚਾਹੁੰਦੀਆਂ ਚਾਹੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਸੀ ਹੋਵੇ, ਚਾਹੇ ਆਪਾਂ ਰਾਜਸੀ ਕਹੀਏ ਸੰਯੁਕਤ ਕਿਸਾਨ ਮੋਰਚਾ ਦੂਜਾ ਹੋਵੇ, ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜੇ ਦੋਨੇ ਫਾਰਮਾਂ ਦੀਆਂ ਅਗਵਾਈ ਕਰ ਰਹੀਆਂ ਜਥੇਬੰਦੀਆਂ ਦੇ ਆਗੂ ਹੈ, ਸਰਵਣ ਸਿੰਘ ਪੰਧੇਰ ਹੈ, ਜੀਤ ਸਿੰਘ ਡੱਲੇਵਾਲ ਹੈ, ਸਾਰਿਆਂ ਤੋਂ ਤਵੱਕੋ ਕੀਤੀ ਜਾਂਦੀ ਹੈ ਕਿ ਕਿਸਾਨੀ ਮੁੱਦਿਆਂ ਤੇ ਸਾਂਝੇ ਤੌਰ ਤੇ ਲੜਾਈ ਲੜੀ ਜਾਏ। ਹੁਣ ਲੜਾਈ 'ਚ ਜੋ ਪਹਿਲੇ ਦਿਨ ਤੋਂ ਖਦਸ਼ਾ ਪ੍ਰਗਟ ਕੀਤਾ ਜਾ ਰਿਹਾ ਸੀ ਉਹ ਵਖਰੇਵੇਂ ਸਾਹਮਣੇ ਆ ਰਿਹਾ। ਹੁਣ ਇੱਕ ਧਿਰ ਸ਼ੰਭੂ ਤੇ ਖਨੌਰੀ ਵਾਲੇ, ਉਹਨਾਂ ਨੇ ਆਪਣੇ ਬਾਰਡਰ ਤੇ ਉੱਤੇ ਲੜਾਈ ਲੜੀ ਆ, ਸਾਲ ਤੋਂ ਉੱਪਰ ਹੋ ਗਿਆ, ਪਿਛਲੀ ਫਰਵਰੀ ਤੋਂ ਲੈ ਕੇ ਲੜਦੇ ਆ ਰਹੇ ਆ, ਤੇ ਹੁਣ ਕੇਂਦਰ ਇਸ ਗੱਲ ਦੇ ਉੱਤੇ ਝੁਕਿਆ ਕਿ ਗੱਲਬਾਤ ਕਰਨੀ ਤਿਆਰ ਹੈ। ਦੋ ਤਿੰਨ ਮੀਟਿੰਗਾਂ ਪਿਛਲੇ ਦਿਨਾਂ 'ਚ ਹੋ ਕੇ ਹਟੀਆਂ, ਹੁਣ ਅਗਲੀ ਮੀਟਿੰਗ ਫੇਰ ਅਗਲੇ ਕੁਝ ਦਿਨਾਂ ਤੱਕ ਸ਼ੰਭੂ ਤੇ ਖਨੌਰੀ ਬਾਰਡਰ ਦੇ ਜਿਹੜੇ ਆਗੂ ਆ ਉਹਨਾਂ ਦੇ ਨਾਲ ਰੱਖੀ ਗਈ ਹੈ।
ਜੀ।
ਵੱਡੀ ਸਭ ਤੋਂ ਗੱਲ ਇਹ ਹੈ ਕਿ ਐਮਐਸਪੀ ਦਾ ਮੁੱਦਾ ਹੈ ਕਿ ਫਸਲਾਂ ਦੀ ਘੱਟੋ ਘੱਟ ਸਹਾਇਕ ਕੀਮਤ ਆ, ਉਹਦੀ ਗਰੰਟੀ ਦਾ ਮਾਮਲਾ, ਕਾਨੂੰਨੀ ਗਰੰਟੀ ਦਾ ਮਾਮਲਾ, ਕੀ ਇਸ ਮਾਮਲੇ ਦੇ ਉੱਤੇ ਕੇਂਦਰ ਦੀ ਸਹਿਮਤੀ ਹੋਏਗੀ? ਜਿਹੜੇ ਲੜਾਈ ਲੜ ਰਹੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਆਗੂ ਕਹਿੰਦੇ ਕਿ ਇਸ ਤੋਂ ਅਸੀਂ ਘੱਟ ਮੰਨਣ ਨੂੰ ਤਿਆਰ ਨਹੀਂ ਹੈ।
ਕਾਨੂੰਨੀ ਗਰੰਟੀ ਜਿਹੜੀ ਫਸਲਾਂ ਦੀ ਐਮਐਸਪੀ ਦਾ ਜਿਹੜਾ ਮੁੱਦਾ, ਉਸ ਤੋਂ ਉਰੇ ਕੋਈ ਸਮਝੌਤਾ ਨਹੀਂ ਹੋ ਸਕਦਾ। ਹੁਣ ਸਵਾਲ ਹੈ ਬਲਵੀਰ ਸਿੰਘ ਰਾਜੇਵਾਲ। ਰਾਜੇਵਾਲ ਵੀ ਵੱਡੇ ਕਿਸਾਨ ਆਗੂ ਹੈ, ਦਿੱਲੀ ਅੰਦੋਲਨ 'ਚ ਉਹਨਾਂ ਨੇ ਅਗਵਾਈ ਕੀਤੀ ਹੈ। ਉਹਨਾਂ ਨੇ ਜੇ ਸਵਾਲ ਉਠਾਇਆ ਤਾਂ ਦੇਖੋ ਜਵਾਬ ਤਾਂ ਉਹਨਾਂ ਦਾ ਹੀ ਬਣਦਾ ਹੈ ਪਰ ਉਹਨਾਂ ਦੇ ਸਵਾਲ ਦਾ ਨੋਟਿਸ ਲੈਣਾ ਬਣਦਾ ਹੈ।
ਜੀ, ਹੂੰ
ਰਾਜੇਵਾਲ ਨੇ ਗੱਲ ਕਹੀ ਹੈ ਕਿ ਜਿਹੜੀ ਗੱਲਬਾਤ ਚੱਲ ਰਹੀ ਹੈ ਕੇਂਦਰ ਤੇ ਕਿਸਾਨ ਆਗੂਆਂ ਦੇ ਵਿਚਕਾਰ, ਉਹਦੇ ਵਿੱਚ ਕਹਿੰਦੇ ਕਿਧਰ ਇਹ ਗੱਲ ਵੀ ਆ ਰਹੀ ਹੈ ਕਿ ਜਿਹੜੀ ਐਮਐਸਪੀ ਦਾ ਮੁੱਦਾ ਹੈ, ਜਦੋਂ ਸਾਰੀਆਂ ਫਸਲਾਂ ਦੀ ਆਪਾਂ ਗੱਲ ਕਰਦੇ ਹਾਂ, ਉਹ ਕਹਿੰਦੇ ਤੀਹ ਜਾਂ ਚਾਲੀ ਫੀਸਦੀ ਫਸਲਾਂ ਜਿਹੜੀਆਂ ਐਮਐਸਪੀ ਦੀ ਗਾਰੰਟੀ ਤੇ ਚੁੱਕ ਲਈਆਂ ਜਾਣ ਤਾਂ ਉਸ ਤੋਂ ਬਾਅਦ ਆਪਣੇ ਆਪ ਹੀ ਮਾਰਕੀਟ ਦੇ ਵਿੱਚ ਭਾਅ ਵੱਧ ਜਾਣਗੇ ਤੇ ਫਿਰ ਜਿਹੜੇ ਪ੍ਰਾਈਵੇਟ ਪਲੇਅਰ ਹੈ ਉਹ ਮੈਦਾਨ 'ਚ ਆ ਜਾਣਗੇ, ਉਹ ਆਪਣੇ ਆਪ ਫਸਲਾਂ ਦੀ ਖਰੀਦ ਕਰਨਗੇ।
ਜੀ।
ਰਾਜੇਵਾਲ ਹੁਣੀ ਕਹਿੰਦੇ ਕਿ ਇਸ ਮਾਮਲੇ ਤੇ ਕਦੇ ਵੀ ਸਮਝੌਤਾ ਨਹੀਂ ਹੋ ਸਕਦਾ, ਅਸੀਂ ਇਸ ਗੱਲ ਨਾਲ ਸਹਿਮਤ ਨਹੀਂ ਹੋ ਸਕਦੇ।
ਹੂੰ
ਰਾਜੇਵਾਲ ਉਹਨਾਂ ਦਾ ਕਹਿਣਾ ਕਿ ਸਮੁੱਚੀਆਂ ਫਸਲਾਂ ਜਿਨ੍ਹਾਂ ਦੇ ਉੱਤੇ ਸਹਿਮਤੀ ਹੋ ਰਹੀ ਹੈ, ਐਮਐਸਪੀ ਦੀ ਗਾਰੰਟੀ ਹੋਣੀ ਚਾਹੀਦੀ ਹੈ। ਤੀਹ ਜਾਂ ਚਾਲੀ ਫੀਸਦੀ ਖਰੀਦ ਕੇ ਬਾਕੀ ਖੁੱਲੇ ਵਪਾਰੀਆਂ ਲਈ ਛੱਡ ਦਿਓ ਤਾਂ ਕਹਿੰਦੇ ਫਿਰ ਲੁੱਟ ਵਾਲੀ ਗੱਲ ਹੈ।
ਜੀ।
ਉਹ ਐਗਜ਼ਾਮਪਲ ਦਿੰਦੇ ਆ ਪੰਜਾਬ ਦੀ ਕਣਕ ਦੀ, ਐਗਜ਼ਾਮਪਲ ਦਿੰਦੇ ਆ ਪੰਜਾਬ ਦੇ ਝੋਨੇ ਦੀ ਕਿ ਲੱਖਾਂ ਟਨ ਜਿਹੜਾ ਕਣਕ ਦੇ ਝੋਨਾ ਪੰਜਾਬ 'ਚ ਪੈਦਾ ਹੁੰਦਾ ਹੈ, ਤੀਹ ਜਾਂ ਚਾਲੀ ਫੀਸਦੀ ਜੇ ਖਰੀਦੇ ਜਾਂਦਾ ਤਾਂ ਬਾਕੀ ਦਾ ਕੌਣ ਖਰੀਦੇਗਾ?
ਜੀ।
ਪਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਜਿਹੜੇ ਆਗੂ ਹੈ ਉਹ ਸਾਰਿਆਂ ਵੱਲੋਂ ਇਸ ਗੱਲ ਨੂੰ ਨਕਾਰਿਆ ਗਿਆ ਹੈ ਕਿ ਗੱਲ ਸਹੀ ਨਹੀਂ ਹੈ। ਜੇ ਸਹੀ ਹੈ ਤਾਂ ਰਾਜੇਵਾਲ ਸਾਹਿਬ ਕੋਈ ਤੱਥ ਪੇਸ਼ ਕਰਨ। ਇਹ ਤਾਂ ਹੁਣ ਰਾਜੇਵਾਲ ਹੀ ਦੱਸ ਸਕਦੇ ਕਿ ਕੀ ਤੱਥ ਹੈ ਕੀ ਨਹੀਂ ਹੈ, ਪਰ ਇਹ ਸਵਾਲ ਜ਼ਰੂਰ ਉੱਭਰ ਕੇ ਸਾਹਮਣੇ ਆਇਆ ਔਰ ਆਉਣ ਵਾਲੇ ਦਿਨਾਂ 'ਚ ਸ਼ੰਭੂ ਤੇ ਜਿਹੜੇ ਖਨੌਰੀ ਬਾਰਡਰ ਤੇ ਜਿਹੜੇ ਅਗਵਾਈ ਕਰ ਰਹੇ ਆਗੂ, ਜਿਨ੍ਹਾਂ ਮੁੱਦਿਆਂ ਤੇ ਗੱਲਬਾਤ ਕਰ ਰਹੇ ਆ, ਲਾਜ਼ਮੀ ਹੈ ਕਿ ਉਹ ਵੀ ਇਹਨਾਂ ਮੁੱਦਿਆਂ ਤੇ ਸਾਵਧਾਨੀ ਨਾਲ ਕੇਂਦਰ ਨਾਲ ਗੱਲਬਾਤ ਅੱਗੇ ਵਧਾਉਣਗੇ ਕਿ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਕਾਨੂੰਨੀ ਗਾਰੰਟੀ ਦੀ ਗੱਲ ਹੈ ਜਾਂ ਰਾਜੇਵਾਲ ਜਿਹੜਾ ਸਵਾਲ ਉਠਾ ਰਿਹਾ ਹੈ ਕੋਈ ਵਿੰਗੇ ਜਾਂ ਟੇਢੇ ਢੰਗ ਨਾਲ ਕੋਈ ਕੇਂਦਰ ਅਜਿਹਾ ਰਸਤਾ ਵੀ ਲੱਭ ਰਿਹਾ।
ਜੀ ਜੀ,
ਸੋ ਇਹਦੇ ਬਾਰੇ ਸਪਸ਼ਟ ਤੌਰ ਉੱਤੇ ਬੀਇੰਗ ਜਰਨਲਿਸਟ ਕਹਿਣਾ ਬਹੁਤ ਔਖਾ ਕਿ ਰਾਜੇਵਾਲ ਸਹੀ ਹੈ, ਸ਼ੰਭੂ ਵਾਲੇ ਖਨੌਰੀ ਵਾਲੇ ਸਹੀ ਹੈ, ਪਰ ਇੱਕ ਘਮਸਾਨ ਜ਼ਰੂਰ ਪਿਆ ਸ਼ੰਭੂ ਤੇ ਖਨੌਰੀ ਬਾਰਡਰ ਤੇ ਰਾਜੇਵਾਲ ਦੇ ਬਿਆਨ ਨੂੰ ਲੈ ਕੇ।
ਜੀ।
ਹੁਣ ਇਹਦੇ 'ਚ ਅਗਲੀ ਗੱਲ ਇਹ ਵੀ ਹੈ ਕਿ ਸਤਾਈ ਨੂੰ ਸਾਰੇ ਮੋਰਚਿਆਂ ਦੀ ਸਾਂਝੀ ਮੀਟਿੰਗ ਰੱਖੀ ਗਈ ਹੈ ਚੰਡੀਗੜ੍ਹ 'ਚ, ਜਿਹਦੇ 'ਚ ਸ਼ੰਭੂ ਵਾਲੇ ਵੀ ਸ਼ਾਮਲ ਹੈ, ਖਨੌਰੀ ਵਾਲੇ ਵੀ ਸ਼ਾਮਲ ਹੈ, ਜਿਹਦੇ 'ਚ ਰਾਜੇਵਾਲ ਉਹਨਾਂ ਦੀਆਂ ਧਿਰਾਂ ਜਿਹੜੀਆਂ ਉਹ ਵੀ ਸ਼ਾਮਲ ਹੈ।
ਜੀ,
ਕੀ ਹੁਣ ਇਹੋ ਜਿਹੀ ਸਥਿਤੀ 'ਚ ਉਹ ਮੀਟਿੰਗ ਕਿੰਨੀ ਕਾਮਯਾਬ ਹੋਏਗੀ?
ਹੂੰ
ਕਿਉਂਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਆਗੂ ਇਹ ਵੀ ਕਹਿ ਰਹੇ ਕਿ ਹੁਣ ਅਸੀਂ ਇਹ ਸਵਾਲ ਲਵਾਂਗੇ ਪਹਿਲੇ ਤੌਰ ਤੇ ਹੀ ਕਿ ਰਾਜੇਵਾਲ ਦੱਸਣ ਇਹ ਬਿਆਨ ਕਿਉਂ ਦਿੱਤਾ, ਇਹ ਬਿਆਨ 'ਚ ਸੱਚਾਈ ਕੀ ਹੈ।
ਜੀ,
ਜੇ ਕੋਈ ਗੱਲ ਹੈ ਤਾਂ ਕਦੇ ਮੀਟਿੰਗ 'ਚ ਬੈਠ ਕੇ ਗੱਲ ਹੋਣੀ ਚਾਹੀਦੀ ਸੀ।
ਹੂੰ
ਅਸਲ ਸਥਿਤੀ ਕਿਸਾਨ ਮੁੱਦਿਆਂ ਦੇ ਉੱਤੇ ਮੰਗਾਂ ਦੇ ਮਾਮਲੇ ਦੀ ਆਪਾਂ ਗੱਲ ਕਰਦੇ ਹਾਂ। ਮੰਗਾਂ ਦੇ ਬਾਰੇ ਤਾਂ ਦੇਖੋ ਸਾਰਿਆਂ ਦੀ ਸਹਿਮਤੀ ਹੈ, ਸਾਰੇ ਕਹਿੰਦੇ ਕਿ ਐਮਐਸਪੀ ਹੋਣੀ ਚਾਹੀਦੀ ਹੈ, ਫਸਲਾਂ ਤੇ ਜਿਹੜਾ ਕਰਜ਼ਾ ਹੈ ਕਰਜ਼ਾ ਮਾਫ ਹੋਣਾ ਚਾਹੀਦਾ, ਕਿਸਾਨਾਂ ਦੇ ਜਿਹੜੇ ਕੇਸ ਬਣੇ ਹੈ ਉਹ ਕੇਸ ਵਾਪਸ ਹੋਣੇ ਚਾਹੀਦੇ ਹੈ। ਬਾਰਾਂ ਮੰਗਾਂ ਦਾ ਚਾਰਟਰ ਜਿਹੜਾ ਹੈਗਾ ਸ਼ੰਭੂ ਤੇ ਖਨੌਰੀ ਬਾਰਡਰ ਦੇ ਆਗੂ ਵੱਲੋਂ ਦਿੱਤਾ ਗਿਆ। ਉਹਨਾਂ ਨੇ ਤਕਰੀਬਨ ਸਾਰੀਆਂ ਮੰਗਾਂ ਦੇ ਜਿਹੜੇ ਮੰਗਾਂ ਦੇ ਵਿੱਚ ਨਾਲ ਨਹੀਂ ਵੀ ਬੈਠਦੇ ਗੱਲਬਾਤ 'ਚ, ਉਹਨਾਂ ਦੀ ਵੀ ਸਹਿਮਤੀ ਹੈ। ਪਰ ਜੇ ਸਤਾਈ ਦੀ ਮੀਟਿੰਗ ਹੋਣ ਜਾ ਰਹੀ ਹੈ, ਚੰਗਾ ਹੋਵੇ ਕਿ ਇਹਨਾਂ ਮੰਗਾਂ ਦੇ ਬਾਰੇ ਸਮੁੱਚੇ ਤੌਰ ਤੇ ਉੱਥੇ ਵੀ ਮੰਥਨ ਹੋ ਜਾਣਾ ਚਾਹੀਦਾ, ਕਿਉਂਕਿ ਏਕਾ ਐਕਸ਼ਨ ਦੇ ਵਿੱਚ ਤਾਂ ਹੀ ਹੋਏਗਾ ਜੇ ਸਮੁੱਚੇ ਤੌਰ ਤੇ ਮੰਗਾਂ ਦੇ ਬਾਰੇ 'ਚ ਵੀ ਸਹਿਮਤੀ ਹੋਏਗੀ। ਸੋ ਰਾਜੇਵਾਲ ਨੇ ਜਿਹੜਾ ਰੇੜਕਾ ਜਾਂ ਮਾਮਲਾ ਖੜਾ ਹੋਇਆ, ਇਹ ਮਾਮਲੇ ਦਾ ਹੱਲ ਵੀ ਤਾਂ ਹੀ ਨਿਕਲ ਸਕਦਾ ਜੇ ਮੰਗਾਂ ਨੂੰ ਬੈਠ ਕੇ ਜਿਹੜੀ ਸਤਾਈ ਦੀ ਮੀਟਿੰਗ ਹੈ, ਬੇਸ਼ੱਕ ਸ਼ੰਭੂ ਤੇ ਖਨੌਰੀ ਬਾਰਡਰ ਵਾਲੇ ਜਿੱਦਾਂ ਅਗਵਾਈ ਕਰਦੇ ਆ ਉਹ ਅਗਵਾਈ ਕਰਦੇ ਰਹਿਣ, ਪਰ ਘੱਟੋ ਘੱਟ ਜਿਹੜੀਆਂ ਦੂਜੀਆਂ ਧਿਰਾਂ ਜਿਨ੍ਹਾਂ ਨਾਲ ਸਹਿਮਤੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ, ਦੇਖੋ ਸਹਿਮਤੀ ਦਾ ਪ੍ਰਗਟਾਵਾ ਉੱਥੇ ਕੋਈ ਚਾਹ ਦੇ ਕੱਪ ਤੇ ਤਾਂ ਹੋਣ ਲਈ ਇਕੱਠੇ ਹੋ ਨਹੀਂ ਰਹੇ, ਮੰਗਾਂ ਦੇ ਉੱਤੇ ਹੋ ਰਹੇ ਨੇ।
ਜੀ ਜੀ
ਸੋ ਮੰਗਾਂ ਦੇ ਉੱਤੇ ਵੀ ਸਤਾਈ ਦੀ ਜਿਹੜੀ ਆ ਰਹੀ ਮੀਟਿੰਗ ਆ ਉਹਦੇ ਤੇ ਮੰਥਨ ਹੋਣਾ ਚਾਹੀਦਾ। ਕਿਆ ਮੰਗਾਂ ਖੁੱਲ੍ਹ ਕੇ ਗੱਲਬਾਤ ਹੋਣੀ ਚਾਹੀਦੀ ਹੈ, ਕੋਈ ਮਤਭੇਦ ਹੈ ਉੱਥੇ ਵੀ ਹੱਲ ਹੋ ਜਾਣੇ ਚਾਹੀਦੇ ਹੈ, ਕਿਉਂਕਿ ਇੱਕ ਗੱਲ ਬੜੀ ਸਪਸ਼ਟ ਹੈ, ਲੜਾਈ ਤਾਂ ਇਕੱਠੇ ਹੋ ਕੇ ਸਮੂਹ ਸਾਂਝ ਦੇ ਨਾਲ ਹੀ ਲੜੀ ਜਾ ਸਕਦੀ ਹੈ। ਆਪਣੇ ਤੌਰ ਤੇ ਜੇ ਆਪਣੇ ਆਪਣੇ ਤੌਰ ਤੇ ਵਖਰੇਵਾਂ ਨਾਲ ਲੜਾਈ ਲੜੀ ਜਾਏਗੀ, ਮਤਭੇਦ ਪੈਦਾ ਹੋਣਗੇ, ਤਾਂ ਇਹ ਗੱਲ ਸਾਫ਼ ਹੈ ਕਿ ਇਹਦਾ ਲਾਹਾ ਫਿਰ ਕੇਂਦਰ ਸਰਕਾਰ ਨੂੰ ਹੀ ਜਾਏਗਾ। ਜੀ
ਜੀ ਅਗਲੀ ਖਬਰ ਲੈ ਲੈਂਦੇ ਹਾਂ ਸਿੱਧੂ ਸਾਹਿਬ ਕਿ ਪੰਜ ਮੈਂਬਰੀ ਕਮੇਟੀ ਜੋ ਐਸਜੀਪੀਸੀ ਵੱਲੋਂ ਬਣਾਈ ਗਈ ਸੀ, ਉਸ ਵੱਲੋਂ ਗਿਆਨੀ ਰਘਬੀਰ ਸਿੰਘ ਜੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਉੱਨੀ ਸੌ ਪੱਚੀ ਦੇ ਗੁਰਦੁਆਰਾ ਐਕਟ ਤੇ ਗੱਲਬਾਤ ਹੋਈ ਹੈ।
ਦੇਖੋ, ਆਪਾਂ ਜੋ ਦਰਸ਼ਕਾਂ ਨਾਲ ਜਿਨ੍ਹਾਂ ਅਹਿਮ ਮੁੱਦਿਆਂ ਤੇ ਗੱਲ ਸਾਂਝ ਪਾਉਂਦੇ ਆ, ਹਮੇਸ਼ਾ ਉਹ ਜਾਣਦੇ ਆ ਕਿ ਪੰਜਾਬ 'ਚ ਦੋ ਵੱਡੇ ਭਾਈਚਾਰੇ ਕਹਿ ਲਓ, ਦੋ ਵੱਡੇ ਪ੍ਰੋਗਰਾਮ ਕਹਿ ਲਓ, ਦੋ ਵੱਡੇ ਫੋਰਮ ਕਹਿ ਲਓ, ਜਿੱਥੇ ਘਮਸਾਨ ਇੱਕ ਤੋਂ ਬਾਅਦ ਇੱਕ ਤੁਰਿਆ ਆਉਂਦਾ, ਹੱਲ ਹੋਣ ਦਾ ਨਾਂ ਨਹੀਂ ਲੈ ਰਿਹਾ।
ਜੀ
ਕਿਸਾਨਾਂ ਦੀ ਆਪਾਂ ਗੱਲ ਕਰ ਰਹੇ ਹਾਂ, ਕੇਂਦਰ ਨਾਲ ਗੱਲਬਾਤ ਚੱਲ ਰਹੀ ਹੈ, ਆਪਸ ਵਿੱਚ ਮੰਗਾਂ ਨੂੰ ਲੈ ਕੇ, ਗੱਲਾਂ ਨੂੰ ਲੈ ਕੇ ਸਹਿਮਤੀ ਦੇ ਉੱਤੇ ਘਮਸਾਨ ਪਿਆ ਵਾ। ਹੁਣ ਦੂਜੀ ਗੱਲ, ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ akalidal ਦੋ ਦਸੰਬਰ ਤੋਂ ਜਦੋਂ ਅਕਾਲ ਤਖਤ ਦੀ ਫਸੀਲ ਤੋਂ ਸਿੰਘ ਸਾਹਿਬਾਨ ਨੇ ਫੈਸਲੇ ਸੁਣਾਏ, ਧਾਰਮਿਕ ਤੌਰ ਤੇ ਤਨਖਾਹ ਲਵਾਈ ਗਈ, ਰਾਜਸੀ ਤੌਰ ਤੇ ਫੈਸਲੇ ਹੋਏ, ਉਹ ਦੋ ਦਸੰਬਰ ਤੋਂ ਲੈ ਕੇ ਅੱਜ ਤੱਕ ਇਹ ਘਮਸਾਨ ਵੀ ਕਿਤੇ ਰੁਕਣ ਦਾ ਨਾਂ ਨਹੀਂ ਰਿਹਾ। ਹੁਣ ਜਿਹੜੀ ਹਾਕਮ ਧਿਰ ਹੈ akalidal ਦੀ ਜਿਹੜੀ ਲੀਡਰਸ਼ਿਪ ਹੈ ਇਸ ਵੇਲੇ ਮੌਜੂਦਾ, ਉਹ ਕਹਿੰਦੇ ਕਿ ਭਰਤੀ ਦੀ ਮੁਹਿੰਮ ਤਾਂ ਅਸੀਂ ਵੱਡੀ ਪੱਧਰ ਤੇ ਉਹਨਾਂ ਨੇ ਮੁਕਾ ਹੀ ਲਿਆ, ਕਹਿੰਦੇ ਪੈਂਤੀ ਲੱਖ ਤੋਂ ਉੱਪਰ ਭਰਤੀ ਦੀਆਂ ਪਰਚੀਆਂ ਵੰਡੀਆਂ ਨੇ ਗਈਆਂ, ਭਰਤੀ ਹੋ ਵੀ ਗਈ ਹੈ।
ਜੀ ਜੀ
ਦੂਜੇ ਪਾਸੇ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਜਿਹੜੀ ਸਿੰਘ ਸਾਹਿਬਾਂ ਦੇ ਆਦੇਸ਼ ਦੇ ਉੱਤੇ ਬਣੀ ਸੀ, ਉਹ ਕਹਿੰਦੇ ਜਿਹੜੀ akalidal ਦੀ ਭਰਤੀ ਦਾ ਸਿਸਟਮ ਸੀ ਸਾਰਾ ਸਿੰਘ ਸਾਹਿਬਾਂ ਵੱਲੋਂ ਆਦੇਸ਼ ਦਿੱਤਾ ਗਿਆ ਸੀ ਇਹ ਸੱਤ ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠਾਂ ਭਰਤੀ ਹੋਏਗੀ। ਹੁਣ ਉਹ ਨਿਗਰਾਨੀ ਵਾਲਾ ਮਾਮਲਾ ਤਾਂ ਦੂਰ ਰਹਿ ਗਿਆ। ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ ਜਿਹੜੇ ਸਿੰਘ ਸਾਹਿਬਾਨ ਸੀ ਉਹਨਾਂ ਚੋਂ ਇੱਕ ਸਿੰਘ ਸਾਹਿਬ ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਸੀ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਤਾਂ ਜਥੇਦਾਰੀ ਤੋਂ ਪਾਸੇ ਕਰ ਦਿੱਤਾ ਗਿਆ। ਹੁਣ ਰਹੀ ਗੱਲ ਜਿਹੜੀ ਸੱਤ ਮੈਂਬਰਾਂ ਦੀ, ਸੱਤ ਮੈਂਬਰਾਂ ਦੇ ਵਿੱਚੋਂ ਵੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਅਸਤੀਫਾ ਦਿੱਤਾ, ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਤੇ ਸੱਤ ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦਿੱਤਾ।
ਇਹੋ ਜਿਹੀ ਪ੍ਰਸਥਿਤੀਆਂ ਬਣੀਆਂ, ਹੁਣ ਇਸ ਪ੍ਰਸਥਿਤੀਆਂ ਦੇ ਵਿੱਚ ਕੀ ਹੋਏਗਾ, ਇਹ ਸਾਰੇ ਕਾਇਦੇ ਚੱਲਦਿਆਂ ਪੰਜ ਮੈਂਬਰੀ ਕਮੇਟੀ ਮੁੜ ਕੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਮਿਲੀ ਹੈ।
ਜੀ।
ਸੁਭਾਵਿਕ ਹੈ ਕਿ ਉੱਥੇ ਜਾ ਕੇ ਉਹਨਾਂ ਨੇ ਸਾਰੀ ਸਥਿਤੀ ਵਰਣਨ ਕੀਤੀ ਹੋਏਗੀ ਕਿ ਸਾਨੂੰ ਪੁੱਛਿਆ ਨਹੀਂ ਜਾ ਰਿਹਾ, ਆਹ ਹਾਲਤ ਬਣੀ ਵੀ ਹੈ।
ਹੂੰ।
ਹੁਣ ਜਿਹੜਾ ਅਕਾਲ ਤਖਤ ਦੇ ਜਥੇਦਾਰ ਇਸ ਮਾਮਲੇ 'ਚ ਸਪਸ਼ਟ ਤੌਰ ਤੇ ਕੀ ਫੈਸਲਾ ਲੈਂਦੇ ਆ ਉਹ ਤਾਂ ਸਾਹਮਣੇ ਆਏਗਾ, ਪਰ ਜੋ ਬਾਹਰ ਆ ਕੇ ਦੱਸਿਆ ਗਿਆ ਕਮੇਟੀ ਮੈਂਬਰਾਂ ਵੱਲੋਂ, ਇਹੀ ਕਿਹਾ ਗਿਆ ਕਿ ਸਿੰਘ ਸਾਹਿਬ ਇਹ ਕਹਿੰਦੇ ਆ ਕਿ ਸੱਤ ਮੈਂਬਰੀ ਕਮੇਟੀ ਉਸੇ ਤਰੀਕੇ ਨਾਲ ਕਾਇਮ ਆ ਤੇ ਉਹਦੀ ਨਿਗਰਾਨੀ ਹੇਠਾਂ ਹੀ ਭਰਤੀ ਹੋਏਗੀ। ਪਰ ਕਿਵੇਂ ਹੋਏਗੀ, ਮਾਮਲਾ ਕਿਵੇਂ ਹੱਲ ਹੋਏਗਾ, ਕਿਵੇਂ ਸੁਲਝੇਗਾ, ਮੁੜ ਕਿੜ ਕੇ ਸਾਰਿਆਂ ਦੀਆਂ ਨਜ਼ਰਾਂ ਅਕਾਲ ਤਖਤ ਦੇ ਜਿਹੜੇ ਜਥੇਦਾਰ ਆ ਉਹਨਾਂ ਤੇ ਆ ਕੇ ਟਿਕੀਆਂ ਹੋਈਆਂ ਕਿ ਆਖਿਰ ਇਸ ਮਾਮਲੇ ਤੇ ਕੀ ਫੈਸਲਾ ਸੁਣਾਉਂਦੇ ਆ। ਰਹੀ ਗੱਲ ਸੰਬੰਧਿਤ ਧਿਰਾਂ ਦੀ, ਉਹ ਸਾਰੀਆਂ ਆਪਣੇ ਆਪਣੇ ਤਾਂ ਮੋਰਚੇ ਖੋਲ੍ਹੀ ਬੈਠੀਆਂ। akalidal ਜਿਹੜਾ ਜਿਹੜੀ ਹਾਕਮ ਧਿਰ ਹੈ, ਉਹਨਾਂ ਦੇ ਆਗੂ, ਉਹਨਾਂ ਦੇ ਬੁਲਾਰੇ ਵੀ ਜਿਹੜਾ ਮੀਡੀਆ ਟਿਕਾ ਟਿਕਾ ਕੇ ਉਹਨਾਂ ਦੇ ਖਿਲਾਫ ਬੋਲਦੇ ਆ, ਸੱਤ ਮੈਂਬਰੀ ਕਮੇਟੀ ਦੇ ਖਿਲਾਫ। ਸੱਤ ਮੈਂਬਰੀ ਕਮੇਟੀ ਦੇ ਜਿੰਨਾ ਕੁ ਵੱਸ ਹੈ ਉਹ ਵੀ akalidal ਦੇ ਬਾਰੇ 'ਚ ਆਪਣੇ 'ਚ ਗੱਲ ਕਰਦੇ ਆ।
ਜੀ। ਜੀ।
ਸੋ ਕਾਫੀ ਵੱਡੇ ਵਖਰੇਵੇਂ ਪੈਦਾ ਹੋਏ ਹੋਏ ਆ। ਇਹਨਾਂ ਵਖਰੇਵਿਆਂ ਦਾ ਜੇ ਕੋਈ ਹੱਲ ਨਿਕਲ ਸਕਦਾ ਤਾਂ ਸਿੰਘ ਸਾਹਿਬ ਵੱਲੋਂ ਹੀ ਕੀ ਆਦੇਸ਼ ਲਿਆ ਜਾਏਗਾ, ਉਹਦੇ ਤੋਂ ਨਿਕਲੇਗਾ। ਪਰ ਇਹ ਵੀ ਦੇਖਣ ਦੀ ਗੱਲ ਹੈ ਕਿ ਕੀ ਸਿੰਘ ਸਾਹਿਬਾਨ ਇਸ ਮਾਮਲੇ ਤੇ ਕੋਈ ਆਦੇਸ਼ ਜਾਰੀ ਕਰਦੇ ਆ, ਉਹ ਫਤਵਾ ਜਾਂ ਆਦੇਸ਼ ਮੰਨਿਆ ਜਾਏਗਾ, ਕਿਉਂਕਿ ਦੋ ਦਸੰਬਰ ਵਾਲਾ ਜਿਹੜਾ ਫੈਸਲਾ ਹੋਇਆ ਸੀ ਉਹ ਤਾਂ ਅਜੇ ਤੱਕ ਲਾਗੂ ਹੁੰਦਾ ਨਜ਼ਰ ਨਹੀਂ ਆ ਰਿਹਾ। ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ, ਤੁਸੀਂ ਇਹਨਾਂ ਤਮਾਮ ਖਬਰਾਂ ਬਾਰੇ ਖੁੱਲ੍ਹ ਕੇ ਜਾਣਕਾਰੀ ਦਿੱਤੀ ਹੈ ਔਰ ਉਮੀਦ ਕਰਦੇ ਹਾਂ ਕਿ ਜੋ ਪੰਥਕ ਵਿਸ਼ੇ ਨੇ ਇਹਨਾਂ ਉੱਪਰ ਵੀ ਚਰਚਾ ਜੋ ਹੈ ਅੱਗੇ ਹੁੰਦੀ ਰਹੇਗੀ, ਜਾਰੀ ਰੱਖਾਂਗੇ। ਫਿਲਹਾਲ ਲਈ ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ।
ਤਾਂ ਬਿਲਕੁਲ ਜੀ, news ਬਿਹਾਈਂਡ news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਇਹਨਾਂ ਤਮਾਮ ਖਬਰਾਂ ਬਾਰੇ ਚਰਚਾ ਜੋ ਹੈ ਉਹ ਪੂਰੀ ਮਨ ਲਾ ਕੇ ਸੁਣਦੇ ਹੋ। ਉਮੀਦ ਕਰਦੇ ਹਾਂ ਕਿ ਅੱਜ ਦਾ ਜੋ ਸੈਸ਼ਨ ਹੈ ਉਹ ਤੁਹਾਨੂੰ ਪਸੰਦ ਆਇਆ ਹੋਵੇਗਾ। ਜਲਦ ਹੋਵੇਗੀ ਮੁਲਾਕਾਤ news ਬਿਹਾਈਂਡ news ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।